ਤਪਾ ਮੰਡੀ ਦੇ ਵਿੱਚ ਅੱਜ ਫਿਰ ਇੱਕ ਦਿਨ ਛੱਡ ਕੇ ਸੰਨ 'ਚ ਬਰਸਾਤ ਪੈਣੀ ਸ਼ੁਰੂ ਹੋ ਚੁੱਕੀ ਹੈ। ਤਾਂ ਤੁਸੀਂ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਬਰਸਾਤ ਪੈ ਰਹੀ ਹੈ। ਸਾਡੇ ਤਪਾ ਮੰਡੀ ਦੇ ਵਿੱਚ ਇਸ ਟਾਈਮ ਫੁੱਲ ਮੀਂਹ ਪੈ ਰਿਹਾ ਹੈ। ਤਾਂ ਤੁਸੀਂ ਵੀ ਜ਼ਰੂਰ ਦੱਸੋ ਵੀ ਕਿਹੜੇ ਕਿਹੜੇ ਇਲਾਕੇ ਦੇ ਵਿੱਚ, ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਮੀਂਹ ਪੈ ਰਿਹਾ। ਤੁਹਾਨੂੰ ਬਾਹਰ ਦਿਖਾਉਂਦੇ ਆ। ਹਟਿਆ ਨਹੀਂ, ਹਟਿਆ ਨਹੀਂ, ਹਟਾਉਣਾ। ਮੈਂ ਹਟ ਗਿਆ। ਇੱਥੇ ਤਾਂ ਇਹਨਾਂ ਨਾਲ ਆਊਗਾ, ਇੱਥੇ ਇਹਨਾਂ ਇਹਨਾਂ ਨਾਲ ਆਜੂ। ਆਦੇ ਖੜਾ ਨਾ, ਬਾਹਰ ਆ ਮਾੜਾ ਜਿਹਾ। ਇਹ ਹੋ ਗਿਆ ਲੇਵਲ ਪੂਰਾ ਸਕੂਲ ਰੋਡ ਦਾ। ਉਹਦੇ ਇੱਥੋਂ ਬਹੁਤ ਨਿਕਲਦਾ ਪਾਣੀ ਯਾਰ, ਹਨਾ? ਇਹਨੂੰ ਬੰਦ ਕਰਾਓ ਇਹਨੂੰ। ਖਿਆਲ ਵਾਲਾ। ਇਹ ਹੈ ਤਪਾ ਮੰਡੀ ਦੀ ਸਕੂਲ ਰੋਡ। ਭਾਰੀ ਬਰਸਾਤ, ਸੜਕ ਦਾ ਲੇਵਲ ਇੱਕੋ ਜਿਹਾ ਹੋ ਗਿਆ। ਕਾਫੀ ਮੀਂਹ ਪੈ ਰਿਹਾ ਹੈ। ਆਜੋ, ਜੁੜ ਜਾਓ। ਚੰਗੀ ਬਰਸਾਤ ਹੋਈ ਹੈ।
ਆਰਬ ਕੁਮਾਰ, ਇਹ ਤਪਾ ਮੰਡੀ। ਤੁਸੀਂ ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ ਜੀ? ਆਰਬ ਜੀ ਕਿੱਥੋਂ ਬੋਲ ਰਹੇ ਹੋ? ਤਪਾ ਮੰਡੀ ਹੈ ਜੀ, ਡਿਸਟ੍ਰਿਕਟ ਬਰਨਾਲਾ। ਕਿਉਂ ਸੀਤੇ
ਹਾਂਜੀ,
ਪੈਂਦੇ ਆ ਪੜਾਕੇ?
ਥੋੜਾ ਹੀ ਨਾ ਉਹਦੇ ਨਾਲ ਥੋੜਾ ਜੀ।
ਪਊਗਾ ਹਾਲੇ ਤਾਂ, ਦੇਖਦਾ ਜਾ ਤੂੰ। ਇਹ ਸਾਡੇ ਸੀਤਾ ਜੀ ਹੈ ਟੇਲਰ। ਕੀ ਕਹਿੰਦਾ, ਮੀਂਹ
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਪੈਂਦੀ ਹੈ ਪੜਾਕ ਤੱਕ?
ਆਨੰਦ ਮੰਗਲ।
ਠੀਕ ਹੈ।
ਇਹ ਆਪਣੇ ਟੋਨੀ ਜੀ ਦੀ ਟੋਨੀ
ਉਹ ਟੋਨੀ ਜੀ ਹੈ ਸਾਡੇ ਸਾਹਮਣੇ,
ਨਾਲ ਅਮਨ ਵਰਮਾ ਜੀ।
ਅਮਨ ਵਰਮਾ ਜੀ ਨਾਲ ਆਨੰਦ ਲੈਂਦੇ ਹੋਏ। ਇੱਧਰ ਵੀ ਜਿਹੜਾ ਹਲੇ ਪੂਰਾ ਹੈ ਨਾ, ਹੂੰ ਪੈ ਜੂ ਪੈ ਜੂ।
ਸਾਡੇ ਮੀਂਹ ਘੱਟ ਪਿਆ ਜੀ।
ਪੰਜਾਬ ਸਟੇਟ ਹੈ ਜੀ ਆਰਬ ਜੀ, ਪੰਜਾਬ ਸਟੇਟ, ਡਿਸਟ੍ਰਿਕਟ ਬਰਨਾਲਾ। ਆ ਬੱਚਾ ਲੈਂਦਾ ਨਜ਼ਾਰੇ ਮੀਂਹ 'ਚ। ਦੋ ਆ ਆ ਗਏ, ਇੱਕ ਆ ਚੱਲਿਆ। ਅਸੀਂ ਵੀ ਛੋਟੇ ਹੁੰਦੇ ਐਂ ਕਰਦੇ ਹੁੰਦੇ ਸੀ। ਆ ਚੱਲੀ ਟੋਲੀ ਬੱਚਿਆਂ ਦੀ।
ਜੀ ਕਾਕਾ ਪਿਆ ਚਾਹ ਨਹੀਂ ਤੇਰੀ ਹੋਏ।
ਬਠਿੰਡੇ ਵਾਲੀਆਂ ਝੀਲਾਂ ਬਣਾਤੀਆਂ ਹਨਾ। ਜ਼ਿਲ੍ਹਾ ਆਪਣਾ ਸਟੇਟ ਪੰਜਾਬ, ਡਿਸਟ੍ਰਿਕਟ ਬਰਨਾਲਾ, ਤਪਾ ਮੰਡੀ।
ਐ ਮੀਂਹ ਦਾ ਨਜ਼ਾਰਾ।
ਪੂਰਾ ਸਾਡਾ ਲਾਲਾ ਬਾਹਰ ਆ ਗਿਆ, ਸੋਹਣ ਲਾਲ ਵਧਵਾ।
ਗਰਮੀ ਤੋਂ ਰਾਹਤ।
ਗਰਮੀ ਤੋਂ ਰਾਹਤ ਮਿਲੀ ਹੈ ਕਹਿੰਦਾ। ਕਿਉਂ ਲਾਲੇ, ਵਧੀਆ ਬਣ ਗਿਆ।
ਵਧੀਆ ਮੌਸਮ ਹੈ।
ਇਹ ਸਾਡੇ ਐਕਸ ਐਮ ਸੀ ਸੋਹਣ ਲਾਲ ਵਧਵਾ ਜੀ ਨੇ, ਜਿਹੜੇ ਪਹਿਲਾਂ ਸੁੱਤੇ ਪਏ ਸੀ, ਹੁਣ ਮੀਂਹ ਦੇਖ ਕੇ ਕੁਰਸੀ ਬਾਹਰ ਲਿਆਏ,
ਆਨੰਦ ਮਾਣਦੇ ਆ ਮੀਂਹ ਦਾ, ਹੋਰ ਕੀ ਕਰੀਏ।
ਆਨੰਦ ਮਨਾ ਰਹੇ ਨੇ। ਲਾਈਟ ਆ ਗਈ ਹੈ ਨਾ,
ਲਾਈਟ ਆ ਗਈ ਰਾਜੂ ਤੇਰੀ।
ਲਾਈਟ ਆ ਗਈ।
ਹੋ ਗਿਆ, ਇੱਕੋ ਜਿਹਾ ਲੈਵਲ ਹੋ ਗਿਆ ਸਾਰਾ। ਆ ਜਿੱਦੇ ਕਰਕੇ ਨੇ ਆ ਸ਼ੈੱਡ ਜਿਹਾ ਬਣਾਉਣ ਲੱਗੇ, ਉਹਦੇ ਤਾਂ ਮੀਂਹ ਨਹੀਂ ਹਟਦਾ। ਤਾਂ ਦੱਸਿਓ ਦੋਸਤੋ, ਕਿੱਥੇ ਕਿੱਥੇ ਪੈ ਰਿਹਾ ਮੀਂਹ। ਉਹ ਬੱਚੇ ਫਿਰ ਆ ਗਏ।
ਟੋਨੀ ਆ ਜਾ, ਤੇਰੀ ਫੋਟੋ ਵੀ ਆਜੂ ਨਾਲੇ।